ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਇਹ ਲੇਡੀਜ਼ ਜੈਕਟ ਜੋ ਮੈਂ ਸਟੈਪ ਬਾਏ ਸਟੈਪ ਸਾਰੀ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ, ਤੇ ਅੱਜ ਆਪਾਂ ਜਿਹੜੇ ਇਹਦੇ ਮੋਢੇ ਜੋੜਾਂਗੇ, ਠੀਕ ਹੈ, ਤੇ ਮੋਢਿਆਂ ਦੇ ਕੁੰਡੇ ਉਠਾਵਾਂਗੇ, ਮੋਢੇ ਬਣਾਵਾਂਗੇ ਤੇ ਜਿਹੜੀ ਬਟਨ ਪੱਟੀ ਇਸ ਤਰ੍ਹਾਂ ਗਲੇ ਵਾਲੀ ਇਹ ਬਣਾਵਾਂਗੇ। ਦੇਖੋ, ਇਸ ਤਰ੍ਹਾਂ ਆਪਾਂ ਜੈਕਟ ਨੂੰ ਰੱਖ ਲੈਣਾ, ਠੀਕ ਹੈ। ਇਹ ਆਪ ਸਿੱਧਾ ਪਾਸਾ ਜੈਕਟ ਦਾ। ਉਸ ਤੋਂ ਬਾਅਦ ਦੋਨੇ ਪੱਲੇ ਆਪਾਂ ਰਾਈਟ ਸਾਈਡ ਤੇ ਲੈਫਟ ਸਾਈਡ ਇਸ ਤਰ੍ਹਾਂ ਰੱਖ ਲੈਣੇ ਦੇ ਉੱਪਰ, ਸਿੱਧੀਆਂ ਸਾਈਡਾਂ ਵਿੱਚ ਹੋਣੀਆਂ ਚਾਹੀਦੀਆਂ, ਠੀਕ ਹੈ। ਤਾਂ ਜਿਹੜੇ ਮੋਢੇ ਇਸ ਤਰ੍ਹਾਂ ਆਪਾਂ ਜੋੜਾਂਗੇ। ਦੇਖੋ, ਇਹ ਲੈਫਟ ਸਾਈਡ ਹੈ, ਤਾਂ ਪਹਿਲਾਂ ਆਪਾਂ ਲੈਫਟ ਸਾਈਡ ਜੋੜਾਂਗੇ ਕਿਉਂਕਿ ਰਾਈਟ ਸਾਈਡ ਮੈਂ ਜੋੜ ਕੇ ਰੱਖੀ ਹੋਈ ਹੈ ਇਸ ਤਰ੍ਹਾਂ। ਦੇਖੋ, ਬਹੁਤ ਹੀ ਵਧੀਆ ਤਰੀਕੇ ਨਾਲ, ਤੇ ਜਿਹੜਾ ਇੱਧਰ ਮੋਢੇ ਦੇ ਕੁੰਡੇ ਚੱਕ ਕੇ ਮੋਢੇ ਵੀ ਬਣਾਏ ਹੋਏ ਆ। ਇਸੇ ਤਰ੍ਹਾਂ ਆਪਾਂ ਲੈਫਟ ਪਾਰਟ ਜਿਹੜਾ ਜੋੜਾਂਗੇ ਤੇ ਮੋਢਾ ਬਣਾਵਾਂਗੇ, ਮੋਢੇ ਦੇ ਕੁੰਡੇ ਚੱਕਾਂਗੇ, ਠੀਕ ਹੈ। ਹੁਣ ਦੇਖੋ, ਦੋਨਾਂ ਸਲਾਈਆਂ ਦੇ ਮੂੰਹ ਜਿਹੜੇ ਇੱਕ ਪਾਸੇ ਹੋਣੇ ਚਾਹੀਦੇ ਆ ਇਸ ਤਰ੍ਹਾਂ। ਜਿਹੜੇ ਆਪਣੇ ਕੋਲ ਇਹ ਬਟਨ ਪੱਟੀ ਵਾਲੇ ਕੁੰਡੇ ਆ, ਇਹ ਥ੍ਰੈਡ ਲੱਗਿਆ ਹੋਇਆ ਇਸ ਤਰ੍ਹਾਂ, ਪਹਿਲਾਂ ਇਹ ਬਣਾ ਲਵਾਂਗੇ ਆਪਾਂ। ਥ੍ਰੈਡ ਨੂੰ ਇੱਧਰ ਲੈ ਆਵਾਂਗੇ ਇੱਥੇ ਇਹਨਾਂ ਕੁੰਡਿਆਂ ਕੋਲ, ਠੀਕ ਹੈ। ਦਸ ਕੁੰਡੇ ਆ ਮੇਰੇ ਕੋਲ ਬਟਨ ਪੱਟੀ ਵਾਲੀ, ਤਾਂ ਮੈਂ ਪਹਿਲਾਂ ਇਹ ਬਣਾਉਣੀ ਹੈ, ਠੀਕ ਹੈ। ਦੋ ਕੁੰਡੇ ਆਪਣੇ ਹੋ ਗਏ ਇਹ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਇਸ ਤਰ੍ਹਾਂ ਬਣਾ ਲਏ, ਠੀਕ ਹੈ। ਹੁਣ ਇਹਨਾਂ ਨੂੰ ਸੇਫਟੀ ਪੈਨ ਵਿੱਚ ਮੈਂ ਪਾ ਦਿੰਨੀ ਹਾਂ। ਦੇਖੋ, ਇਸ ਤਰ੍ਹਾਂ ਸੇਫਟੀ ਪੈਨ ਵਿੱਚ ਪਾ ਕੇ ਰੱਖ ਲੈਣੀ, ਇਸੇ ਤਰ੍ਹਾਂ ਛੱਡ ਦਿੰਨੇ ਤੇ ਇਹ ਬਾਅਦ ਵਿੱਚ ਆਪਾਂ ਬਣਾਵਾਂਗੇ, ਠੀਕ ਹੈ। ਹੁਣ ਜਿਹੜੀਆਂ ਸਿੱਧੀਆਂ ਸਾਈਡਾਂ ਵਿੱਚ ਇਸ ਤਰ੍ਹਾਂ ਦੇਖੋ, ਇੱਕ ਆਪਾਂ ਇਧਰੋਂ ਕੁੰਡਾ ਲੈਣਾ, ਬਹੁਤ ਹੀ ਸੌਖੇ ਤਰੀਕੇ ਨਾਲ ਮੋਢੇ ਜੋੜਾਂਗੇ ਆਪਾਂ, ਠੀਕ ਹੈ। ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਇਸ ਤਰ੍ਹਾਂ, ਇੱਕ ਇਧਰੋਂ ਸਿਲਾਈ ਤੋਂ ਕੁੰਡਾ ਲਿਆ, ਇੱਕ ਇਧਰ ਕੁੰਡਾ ਲਿਆ, ਠੀਕ ਹੈ। ਆਪਾਂ ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਬਣਾਤਾ। ਫਿਰ ਇਹ ਕੁੰਡੇ ਸਿਲਾਈ ਤੋਂ ਉਤਾਰ ਦੇਣੇ ਹੈ। ਫਿਰ ਅਗਲੇ ਇੱਕ ਕੁੰਡਾ ਇਧਰੋਂ ਲੈਣਾ, ਇੱਕ ਕੁੰਡਾ ਇਧਰੋਂ ਲਿਆ, ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਬਣਾਤਾ। ਫਿਰ ਇਹ ਸਿਲਾਈ ਤੋਂ ਉਤਾਰ ਦੇਣੀ ਹੈ ਦੋਨੇ ਕੁੰਡੇ, ਠੀਕ ਹੈ। ਇੱਕ ਇੱਧਰਲੀ ਸਿਲਾਈ ਵਾਲਾ, ਇੱਕ ਇੱਧਰਲੀ ਸਿਲਾਈ ਵਾਲਾ। ਤਾਂ ਜਿਹੜਾ ਪਹਿਲਾਂ ਬਣਾਇਆ ਕੁੰਡਾ ਇਹਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ।
ਦੇਖੋ ਇਸ ਤਰ੍ਹਾਂ। ਫਿਰ ਇੱਕ ਇੱਧਰੋਂ ਸਿਲਾਈ ਤੋਂ ਲੈਣਾ ਕੁੰਡਾ, ਇੱਕ ਇੱਧਰੋਂ ਸਿਲਾਈ ਤੋਂ ਲੈਣਾ, ਦੋ ਕੁੰਡਿਆਂ ਦਾ ਇੱਕ ਬਣਾਇਆ। ਇਹ ਕੁੰਡਾ ਆਪਾਂ ਇਹ ਕੁੰਡੇ ਦੇ ਉੱਪਰ ਦੀ ਸੁੱਟ ਦੇਣਾ, ਠੀਕ ਹੈ, ਇਸ ਤਰ੍ਹਾਂ। ਫਿਰ ਇੱਕ ਕੁੰਡਾ ਇੱਧਰੋਂ ਲੈਣਾ, ਇੱਕ ਕੁੰਡਾ ਇੱਧਰੋਂ। ਜਿੰਨੇ ਵੀ ਕੁੰਡੇ ਤੁਹਾਡੇ ਕੋਲੇ ਰੱਖੇ ਹੋਣਗੇ ਸਾਰੇ ਕੁੰਡੇ ਆਪਾਂ ਇਸੇ ਤਰ੍ਹਾਂ ਬੰਦ ਕਰ ਲੈਣੇ ਆ। ਦੋਨਾਂ ਸਲਾਈਆਂ ਤੋਂ ਇੱਕ ਇੱਕ ਕੁੰਡਾ ਲੈ ਕੇ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ। ਪਹਿਲਾਂ ਬਣਾਇਆ ਹੋਇਆ ਕੁੰਡਾ ਇਹਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ, ਤੇ ਇਸ ਤਰ੍ਹਾਂ ਕੁੰਡੇ ਜਿਹੜੇ ਬੰਦ ਹੁੰਦੇ ਜਾਣਗੇ, ਠੀਕ ਹੈ। ਲਾਸਟ ਤੱਕ ਮੈਂ ਇਸੇ ਤਰ੍ਹਾਂ ਕੁੰਡੇ ਬੰਦ ਕਰਦੀ ਹਾਂ ਲਾਸਟ ਤੱਕ। ਹੁਣ ਇਸੇ ਤਰ੍ਹਾਂ ਮੈਂ ਕੁੰਡੇ ਬੰਦ ਕਰ ਲਏ ਇਸ ਤਰ੍ਹਾਂ। ਇਹ ਕੁੰਡਾ ਇਹ ਕੁੰਡੇ ਦੇ ਉੱਪਰ ਦੀ ਸੁੱਟ ਦਾਂਗੇ ਇਸ ਤਰ੍ਹਾਂ ਆਪਾਂ, ਠੀਕ ਹੈ। ਤੇ ਇੱਥੇ ਆਪਾਂ ਨੋਟ ਲਗਾਵਾਂਗੇ। ਹੁਣ ਥ੍ਰੈਡ ਨੂੰ ਆਪਾਂ ਕੱਟ ਲੈਣਾ, ਫਿਰ ਇਸ ਤਰ੍ਹਾਂ ਨੋਟ ਲਗਾ ਦੇਣੀ ਹੈ, ਠੀਕ ਹੈ। ਸਾਰੇ ਕੁੰਡੇ ਬੰਦ ਹੋ ਗਏ, ਠੀਕ ਹੈ। ਤਾਂ ਇਸ ਤਰ੍ਹਾਂ ਦੇਖੋ ਬਹੁਤ ਹੀ ਸੋਹਣੇ ਤਰੀਕੇ ਨਾਲ ਮੋਢੇ ਬੰਦ ਹੁੰਦੇ ਆ। ਹੁਣ ਆਪਾਂ ਮੋਢਿਆਂ ਦੇ ਕੁੰਡੇ ਉਠਾਉਣੇ ਆ, ਉਸ ਤੋਂ ਬਾਅਦ ਬੁਣਾਈ ਕਰਾਂਗੇ ਮੋਢਿਆਂ ਦੀ। ਜਦੋਂ ਆਪਾਂ ਮੋਢਿਆਂ ਦੇ ਕੁੰਡੇ ਉਠਾਉਣੇ ਆ, ਹੁਣ ਦੇਖੋ ਜਿਹੜਾ ਇਹ ਜੋੜ ਆ ਰਿਹਾ, ਜਿੰਨੇ ਕੁੰਡੇ ਆਪਾਂ ਇੱਧਰ ਉਠਾਵਾਂਗੇ ਉਨੇ ਕੁੰਡੇ ਹੀ ਆਪਾਂ ਇੱਧਰ ਉਠਾਵਾਂਗੇ, ਠੀਕ ਹੈ। ਦਸ ਇੰਚ ਮੈਂ ਮੋਢੇ ਬਣਾਉਣੇ ਆ ਤਾਂ ਮੈਂ ਪੰਤਾਲੀ ਕੁੰਡੇ ਪੰਤਾਲੀ ਕੁੰਡੇ ਬਹੁਤ ਹੋਣਗੇ। ਹਰੇਕ ਚੈਨ ਵਿੱਚੋਂ ਕੁੰਡਾ ਉਠਾਉਣਾ। ਜੇਕਰ ਆਪਾਂ ਮੋਢਿਆਂ ਦੀ ਜਿਹੜੀ ਲੰਬਾਈ ਆ ਅੱਠ ਜਾਂ ਨੌ ਇੰਚ ਰੱਖੀ ਆ ਤਾਂ ਚਾਲੀ ਕੁੰਡੇ ਬਹੁਤ ਹੁੰਦੇ ਆ, ਠੀਕ ਹੈ। ਤਾਂ ਪਹਿਲਾਂ ਆਪਾਂ ਪੱਛਮ ਲਗਾਵਾਂਗੇ, ਇੱਥੇ ਨੋਟ ਲਗਾ ਲੈਣੀ ਹੈ ਇਸ ਤਰ੍ਹਾਂ। ਦੇਖੋ ਇਸ ਤਰ੍ਹਾਂ ਕਰਕੇ ਆਪਾਂ ਨੋਟ ਲਗਾ ਲੈਣੀ ਹੈ, ਥ੍ਰੈਡ ਜਿਹੜਾ ਆਪਣਾ ਜੋੜ ਲੈਣਾ, ਠੀਕ ਹੈ। ਹੁਣ ਆਪਾਂ ਕੁੰਡੇ ਚੱਕਦੇ ਜਾਣਾ, ਹਰੇਕ ਚੈਨ ਵਿੱਚੋਂ ਇੱਕ ਇੱਕ ਕੁੰਡਾ ਆਪਾਂ ਉਠਾਉਂਦੇ ਜਾਣਾ। ਦੇਖੋ ਇਸ ਤਰ੍ਹਾਂ ਕਰਕੇ ਇੱਕ ਕੁੰਡਾ, ਫਿਰ ਆਪਾਂ ਅਗਲੀ ਚੈਨ ਵਿੱਚੋਂ ਕੁੰਡਾ ਉਠਾਉਣਾ ਇਸ ਤਰ੍ਹਾਂ, ਫਿਰ ਉਸ ਤੋਂ ਅਗਲੀ ਚੈਨ ਵਿੱਚੋਂ ਕੁੰਡਾ ਉਠਾਉਣਾ, ਫਿਰ ਉਸ ਤੋਂ ਅਗਲੀ ਚੈਨ ਵਿੱਚੋਂ, ਲਾਸਟ ਤੱਕ ਆਪਾਂ ਇਸੇ ਤਰ੍ਹਾਂ ਕੁੰਡੇ ਉਠਾਉਣੇ ਆ।
ਦੇਖੋ ਹੁਣ ਜਿੰਨੇ ਕੁੰਡੇ ਮੈਂ ਇੱਥੋਂ ਤੱਕ ਉਠਾਉਂਗੀ ਮੋਢੇ ਦੇ ਜੋੜ ਤੱਕ, ਓਨੇ ਹੀ ਕੁੰਡੇ ਇੱਧਰੋਂ ਉਠਾਉਂਗੀ, ਠੀਕ ਹੈ। ਮਤਲਬ ਨੱਬੇ ਕੁੰਡੇ ਮੈਂ ਉਠਾਉਂਗੀ। ਕਈ ਵਾਰ ਕੀ ਹੁੰਦਾ, ਆਪਣੇ ਕੁੰਡੇ ਜਿਹੜੇ ਹੁਣ ਇੱਧਰਲੀ ਸਾਈਡ ਜਿਵੇਂ ਮੇਰੇ ਕੋਲ ਘੱਟ ਕੁੰਡੇ ਉੱਠੇ, ਇੱਧਰ ਜ਼ਿਆਦਾ ਕੁੰਡੇ ਉੱਠੇ, ਜਾਂ ਦੋਨਾਂ ਸਾਈਡਾਂ ਤੇ ਮਤਲਬ ਮੈਂ ਪੰਤਾਲੀ ਪੰਤਾਲੀ ਰੱਖਣੇ ਤਾਂ ਮੇਰੇ ਕੋਲ ਜਿਹੜੇ ਪੰਜਾਹ ਪੰਜਾਹ ਕੁੰਡੇ ਹੋ ਗਏ। ਕੋਈ ਗੱਲ ਨਹੀਂ, ਕੁੰਡੇ ਆਪਾਂ ਹਰੇਕ ਚੈਨ ਵਿੱਚੋਂ ਹੀ ਉਠਾਵਾਂਗੇ ਤੇ ਬਾਅਦ ਵਿੱਚ ਜਿਹੜੇ ਕੁੰਡੇ ਸੈੱਟ ਹੋ ਜਾਂਦੇ ਆ, ਠੀਕ ਹੈ। ਉਠਾਵਾਂਗੇ ਆਪਾਂ ਹਰੇਕ ਚੈਨ ਵਿੱਚੋਂ, ਨਹੀਂ ਤਾਂ ਜਿਹੜਾ ਆਪਾਂ ਹਰੇਕ ਚੈਨ ਵਿੱਚੋਂ ਕੁੰਡਾ ਨਹੀਂ ਉਠਾਉਂਦੇ ਤਾਂ ਹੋਲ ਬਣਦਾ ਜਾਂਦਾ, ਫਿਰ ਜਿਹੜਾ ਉਹ ਬਣਾਈ ਮੋਢਿਆਂ ਦੀ ਸੋਹਣੀ ਨਹੀਂ ਲੱਗਦੀ। ਕੁੰਡੇ ਕਿਵੇਂ ਘਟਾਉਣੇ ਕਿਵੇਂ ਵਧਾਉਣੇ ਇਹ ਵੀ ਮੈਂ ਤੁਹਾਨੂੰ ਦੱਸ ਦੂੰਗੀ। ਜੇਕਰ ਕੁੰਡੇ ਘੱਟ ਚੱਕੇ ਗਏ ਤਾਂ ਪਹਿਲੀ ਸਿਲਾਈ ਵਿੱਚ ਹੀ ਆਪਾਂ ਕੁੰਡੇ ਹੋਰ ਉਠਾ ਲੈਣੇ ਆ, ਜੇਕਰ ਜ਼ਿਆਦਾ ਚੱਕੇ ਗਏ ਤਾਂ ਪਹਿਲੀ ਸਿਲਾਈ ਵਿੱਚ ਹੀ ਆਪਾਂ ਉਹਨਾਂ ਨੂੰ ਸੈੱਟ ਕਰ ਲੈਣਾ। ਇਸੇ ਤਰ੍ਹਾਂ ਮੈਂ ਲਾਸਟ ਤੱਕ ਕੁੰਡੇ ਉਠਾਉਣੀ ਹੈ। ਦੇਖੋ ਹੁਣ ਮੈਂ ਕੁੰਡੇ ਜਿਹੜੇ ਮੋਢਿਆਂ ਦੇ ਉਠਾ ਲਏ, ਤਾਂ ਇੱਧਰ ਮੇਰੇ ਕੋਲ ਬਿਆਲੀ ਕੁੰਡੇ ਆ ਤੇ ਇੱਧਰ ਚਾਲੀ ਕੁੰਡੇ ਆ। ਹੁਣ ਇੱਧਰ ਮੈਂ ਪੰਜ ਕੁੰਡੇ ਹੋਰ ਬਣਾਉਣੇ ਆ ਤੇ ਇੱਧਰ ਬਿਆਲੀ ਕੁੰਡੇ ਤਿੰਨ ਕੁੰਡੇ ਹੋਰ ਬਣਾਉਣੇ ਆ, ਠੀਕ ਹੈ। ਉਲਟੀ ਸਾਈਡ ਤੋਂ ਆਪਾਂ ਇਸ ਤਰ੍ਹਾਂ ਸਿਲਾਈ ਬਣਾਵਾਂਗੇ। ਪਹਿਲੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ। ਇਸ ਤਰ੍ਹਾਂ ਸਾਰੇ ਕੁੰਡੇ ਉਲਟੇ ਬਣਾਉਣੇ ਆ ਤੇ ਪਹਿਲੀ ਸਿਲਾਈ ਵਿੱਚ ਹੀ ਆਪਾਂ ਕੁੰਡੇ ਹੁਣ ਬਣਾਵਾਂਗੇ ਜਿਹੜੇ ਘਟਦੇ ਆ, ਠੀਕ ਹੈ। ਦੇਖੋ ਹੁਣ ਮੈਂ ਇੱਕ ਕੁੰਡਾ ਉਠਾ ਰਹੀ ਹਾਂ। ਇਸ ਤਰ੍ਹਾਂ ਜਿਹੜਾ ਉੱਪਰ ਆਪਾਂ ਨੂੰ ਥ੍ਰੈਡ ਦਿਖਾਈ ਦਿੰਦਾ ਇਸ ਤਰ੍ਹਾਂ ਨੂੰ ਸਿਲਾਈ ਉੱਪਰ ਲੈ ਲੈਣਾ, ਠੀਕ ਹੈ। ਇੱਕ ਕੁੰਡਾ ਆਪਣਾ ਬਣ ਗਿਆ। ਇਸ ਤਰ੍ਹਾਂ ਜਿੱਥੇ ਥੋੜ੍ਹਾ ਜਿਹਾ ਵੀ ਆਪਾਂ ਨੂੰ ਹੋਲ ਨਜ਼ਰ ਆਉਂਦਾ ਉੱਥੋਂ ਹੀ ਆਪਾਂ ਕੁੰਡਾ ਜਿਹੜਾ ਉਠਾ ਲੈਣਾ। ਹੁਣ ਚਾਰ ਕੁੰਡੇ ਇਸੇ ਤਰ੍ਹਾਂ ਮੈਂ ਹੋਰ ਉਠਾਉਂਗੀ ਵਿੱਚ ਵਿੱਚ। ਦੇਖੋ ਹੁਣ ਇੱਕ ਕੁੰਡਾ ਮੈਂ ਇੱਥੋਂ ਉਠਾਉਂਗੀ, ਜਿਹੜਾ ਆਪਾਂ ਨੂੰ ਉੱਪਰ ਥ੍ਰੈਡ ਨਜ਼ਰ ਆ ਰਿਹਾ ਇਹਨੂੰ ਸਿਲਾਈ ਉੱਪਰ ਕਰ ਲੈਣਾ ਇਸ ਤਰ੍ਹਾਂ, ਦੋ ਕੁੰਡੇ, ਠੀਕ ਹੈ। ਇਸੇ ਤਰ੍ਹਾਂ ਜਿੰਨੇ ਕੁੰਡੇ ਘਟਦੇ ਆ ਮੈਂ ਬਣਾ ਲੂੰਗੀ ਤੇ ਸਾਰੀ ਸਿਲਾਈ ਉਲਟੀ ਬਣਾ ਕੇ ਕੰਪਲੀਟ ਕਰੂੰਗੀ।
ਇੱਕ ਕੁੰਡਾ ਹੁਣ ਮੈਂ ਇੱਥੋਂ ਉਠਾਉਂਗੀ, ਠੀਕ ਹੈ। ਚਲੋ ਇਸੇ ਤਰ੍ਹਾਂ ਆਪਾਂ ਸਾਰੀ ਸਿਲਾਈ ਕੰਪਲੀਟ ਕਰਦੇ ਹਾਂ। ਉਲਟੇ ਪਾਸੇ ਤੋਂ ਹੁਣ ਆਪਣੀ ਸਿਲਾਈ ਵੀ ਕੰਪਲੀਟ ਹੋ ਗਈ ਤੇ ਕੁੰਡੇ ਵੀ ਆਪਣੇ ਕੋਲ ਪੂਰੇ ਹੋ ਗਏ, ਠੀਕ ਹੈ। ਮਤਲਬ ਪੰਤਾਲੀ ਪੰਤਾਲੀ ਨੱਬੇ ਕੁੰਡੇ ਹੋ ਗਏ ਮੇਰੇ ਕੋਲ। ਤਾਂ ਹੁਣ ਜਿਵੇਂ ਮੈਂ ਇੱਥੇ ਬਟਨ ਪੱਟੀ ਬਣਾਈ ਆ, ਦੇਖੋ ਜਿਵੇਂ ਇੱਥੇ ਉਲਟੀਆਂ ਲਾਈਨਾਂ ਇਸ ਤਰ੍ਹਾਂ ਬਟਨ ਪੱਟੀ ਦੀ ਤਰ੍ਹਾਂ ਹੀ ਮੈਂ ਮੋਢੇ ਬਣਾਉਂਗੀ। ਜਿਵੇਂ ਇੱਧਰ ਇੱਕ ਮੋਢਾ ਇਹ ਬਣਾਇਆ ਹੋਇਆ ਇਸ ਤਰ੍ਹਾਂ ਦੋਨਾਂ ਸਾਈਡਾਂ ਤੋਂ ਮੈਂ ਉਲਟੀਆਂ ਉਲਟੀਆਂ ਜਿਹੜੀਆਂ ਸਲਾਈਆਂ ਬਣਾ ਕੇ ਕੰਪਲੀਟ ਕਰੂੰਗੀ। ਇੱਕ, ਦੋ, ਤਿੰਨ, ਚਾਰ ਲਾਈਨਾਂ ਬਣਾਉਂਗੀ, ਮਤਲਬ ਅੱਠ ਸਲਾਈਆਂ ਬਣਾਉਂਗੀ, ਠੀਕ ਹੈ। ਉਸ ਤੋਂ ਬਾਅਦ ਕੁੰਡੇ ਜਿਹੜੇ ਆਪਾਂ ਬੰਦ ਕਰਾਂਗੇ। ਪਹਿਲਾਂ ਮੈਂ ਇਸ ਤਰ੍ਹਾਂ ਅੱਠ ਸਲਾਈਆਂ ਬਣਾ ਕੇ ਕੰਪਲੀਟ ਕਰ ਲੈਣੀ ਹੈ। ਅੱਠ ਸਲਾਈਆਂ ਵਿੱਚ ਚਾਰ ਲਾਈਨਾਂ ਆਪਣੀਆਂ ਬਣ ਜਾਂਦੀਆਂ, ਠੀਕ ਹੈ। ਚਾਰ ਲਾਈਨਾਂ ਹੁਣ ਕੰਪਲੀਟ ਹੋ ਗਈਆਂ ਇਸ ਤਰ੍ਹਾਂ, ਠੀਕ ਹੈ। ਹੁਣ ਆਪਾਂ ਕੁੰਡੇ ਜਿਹੜੇ ਬੰਦ ਕਰਨੇ ਆ। ਸਿੱਧੀ ਸਾਈਡ ਹੈ, ਸਿੱਧੀ ਸਾਈਡ ਤੋਂ ਆਪਾਂ ਇਸ ਤਰ੍ਹਾਂ ਇੱਕ ਕੁੰਡਾ ਪਹਿਲਾਂ ਸਿੱਧਾ ਬਣਾਵਾਂਗੇ, ਠੀਕ ਹੈ, ਇਸ ਤਰ੍ਹਾਂ। ਫਿਰ ਦੂਸਰਾ ਕੁੰਡਾ ਸਿੱਧਾ ਬਣਾਵਾਂਗੇ। ਪਹਿਲਾਂ ਬਣਾਇਆ ਹੋਇਆ ਕੁੰਡਾ ਦੇ ਉੱਪਰ ਦੀ ਸੁੱਟ ਦੇਣਾ, ਠੀਕ ਹੈ। ਫਿਰ ਇਸੇ ਤਰ੍ਹਾਂ ਦੂਸਰਾ ਕੁੰਡਾ ਬਣਾਇਆ, ਇਹ ਕੁੰਡਾ ਦੇ ਉੱਪਰ ਦੀ ਸੁੱਟ ਦੇਣਾ। ਸਾਰੇ ਕੁੰਡੇ ਆਪਾਂ ਇਸੇ ਤਰ੍ਹਾਂ ਇੱਕ ਇੱਕ ਕੁੰਡਾ ਕਰਦੇ ਹੋਏ ਬੰਦ ਕਰਦੇ ਜਾਣਾ, ਠੀਕ ਹੈ। ਜਦੋਂ ਆਪਾਂ ਇਸ ਤਰ੍ਹਾਂ ਕੁੰਡੇ ਬੰਦ ਕਰਦੇ ਹਾਂ ਤਾਂ ਬਹੁਤ ਹੀ ਸੋਹਣੀ ਉੱਪਰ ਚੈਨ ਬਣ ਕੇ ਆਉਂਦੀ ਹੈ ਇਸ ਤਰ੍ਹਾਂ। ਤਾਂ ਲਾਸਟ ਤੱਕ ਮੈਂ ਸਾਰੇ ਕੁੰਡੇ ਇਸੇ ਤਰ੍ਹਾਂ ਬੰਦ ਕਰੂੰਗੀ। ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ, ਪਹਿਲਾਂ ਬਣਾਇਆ ਹੋਇਆ ਕੁੰਡਾ ਇਹਦੇ ਉੱਪਰ ਦੀ ਸੁੱਟ ਦੇਣਾ, ਫਿਰ ਅੱਗੇ ਉਸੇ ਤਰ੍ਹਾਂ, ਠੀਕ ਹੈ। ਦੇਖੋ ਕਿੰਨੀ ਸੋਹਣੀ ਚੈਨ ਉੱਪਰ ਬਣ ਕੇ ਆਉਂਦੀ ਹੈ। ਤਾਂ ਲਾਸਟ ਦੇ ਕੁੰਡੇ ਤੱਕ ਇਸੇ ਤਰ੍ਹਾਂ ਕੁੰਡੇ ਬੰਦ ਕਰਨੇ ਆ। ਲਾਸਟ ਤੇ ਆਪਾਂ ਨੋਟ ਲਗਾ ਦੇਣੀ ਹੈ, ਥ੍ਰੈਡ ਕੱਟ ਦੇਣਾ, ਠੀਕ ਹੈ। ਹੁਣ ਮੋਢੇ ਬਣ ਕੇ ਕੰਪਲੀਟ ਹੋ ਗਏ ਇਸ ਤਰ੍ਹਾਂ। ਦੇਖੋ ਦੋਨੇ ਮੋਢੇ ਆ ਜਿਹੜੇ ਇੱਕੋ ਜਿਹੇ ਬਣੇ ਆ, ਕਿਉਂਕਿ ਆਪਾਂ ਇੱਕੋ ਜਿਹੇ ਕੁੰਡੇ ਚੱਕੇ ਆ ਦੋਨਾਂ ਮੋਢਿਆਂ ਵਾਸਤੇ। ਜਦੋਂ ਆਪਾਂ ਕਈ ਵਾਰ ਕੀ ਹੁੰਦਾ, ਇੱਕ ਮੋਢੇ ਦੇ ਕੁੰਡੇ ਜ਼ਿਆਦਾ ਹੁੰਦੇ ਆ ਤੇ ਇੱਕ ਦੇ ਘੱਟ, ਤੇ ਮੋਢਾ ਜਿਹੜਾ ਵੱਡਾ ਛੋਟਾ ਬਣ ਜਾਂਦਾ। ਜਦੋਂ ਆਪਾਂ ਇੱਕੋ ਜਿਹੇ ਕੁੰਡੇ ਉਠਾਉਣੇ, ਦੇਖੋ ਇਸ ਤਰ੍ਹਾਂ ਬਹੁਤ ਹੀ ਸਫਾਈ ਨਾਲ ਬਹੁਤ ਹੀ ਸੋਹਣੇ ਮੋਢੇ ਬਣੇ, ਦੇਖੋ, ਠੀਕ ਹੈ। ਬਹੁਤ ਹੀ ਸੌਖਾ ਤਰੀਕਾ ਇਹ ਮੋਢੇ ਬਣਾਉਣ ਦਾ। ਦੇਖੋ ਹੁਣ ਆਪਾਂ ਬਟਨ ਪੱਟੀ ਜਿਹੜੀ ਇਹ ਬਣਾਉਣੀ ਆ।
ਇਹ ਮੈਂ ਤੁਹਾਨੂੰ ਥੋੜ੍ਹੀ ਜਿਹੀ ਦੱਸ ਦਿੰਦੀ ਆ ਵੀ ਆਪਾਂ ਕਿਸ ਤਰ੍ਹਾਂ ਬਣਾਉਣੀ ਹੈ। ਦੇਖੋ ਹੁਣ ਚਾਹੇ ਆਪਾਂ ਇੱਧਰੋਂ ਸ਼ੁਰੂ ਕਰੋ, ਚਾਹੇ ਇੱਧਰੋਂ ਸ਼ੁਰੂ ਕਰੋ, ਠੀਕ ਹੈ। ਇਹਨੂੰ ਬਣਾਉਂਦੇ ਹੋਏ ਜਿਵੇਂ ਆਪਾਂ ਸ਼ੁਰੂ ਤੋਂ ਬਣਾਉਂਦੇ ਆ ਰਹੇ ਹਾਂ, ਇਹ ਦੋ ਕੁੰਡੇ ਆਪਣੇ ਹੋਏ ਕਿਨਾਰੀ ਵਾਲੇ ਤੇ ਉਸ ਤੋਂ ਬਾਅਦ ਬਟਨ ਪੱਟੀ ਵਾਲੇ ਕੁੰਡੇ ਬਣਾਉਂਦੇ ਹੋਏ ਜਿਹੜੀ ਇਹਦੀ ਲੰਬਾਈ ਇੱਥੋਂ ਤੱਕ ਕੰਪਲੀਟ ਕਰ ਲੈਣੀ ਆਪਾਂ ਇਸ ਬਟਨ ਪੱਟੀ ਤੱਕ। ਉਸ ਤੋਂ ਬਾਅਦ ਜਿਵੇਂ ਆਪਾਂ ਮੋਢੇ ਜੋੜੇ ਉਸੇ ਤਰ੍ਹਾਂ ਇਹਨਾਂ ਨੂੰ ਜੋੜ ਲੈਣਾ, ਠੀਕ ਹੈ। ਇਸ ਤਰ੍ਹਾਂ ਰੱਖ ਕੇ ਇੱਕ ਕੁੰਡਾ ਉੱਧਰੋਂ ਸਿਲਾਈ ਤੋਂ, ਇੱਕ ਕੁੰਡਾ ਉੱਧਰੋਂ ਸਿਲਾਈ ਤੋਂ, ਤਾਂ ਬਾਅਦ ਵਿੱਚ ਆਪਾਂ ਇਹਦੀ ਸਿਲਾਈ ਕਰ ਦੇਣੀ ਹੈ, ਠੀਕ ਹੈ।